ਅੱਖਾਂ ਸਾਹਮਣੇ ਆਪਣੀ ਮਾਂ ਭੈਣ ਨਾਲ ਹੁੰਦੀ ਕੁੱਟਮਾਰ ਤੇ ਉਹਨਾਂ ਨੂੰ ਜਲੀਲ ਹੁੰਦਾ ਵੇਖ ਕੇ ਵੀ ਕੁਝ ਨਾ ਕਰ ਪਾਉਣ ਵਾਲਾ ਇੱਕ ਦੱਬੂ ਤੇ ਮਾਤੜ ਜਿਹਾ ਬੰਦਾ ਕਿਵੇਂ ਅੱਗੇ ਚੱਲ ਕੇ ਪੰਜਾਬ ਦਾ ਮਹਾਨਾਇਕ ਬਣਿਆ, ਜਿਹਦਾ ਨਾਂ ਸੁਣ ਕੇ ਵੀ ਜ਼ਾਲਮਾਂ ਦੀ ਰੂਹ ਕੰਬ ਜਾਂਦੀ ਸੀ। ਅੱਜ ਗੱਲ ਕਰਾਂਗੇ ਅਣਖੀਲੇ ਮਰਦ ਦਲੇਰ ਸੂਰਮੇ ਜੱਟ ਜਿਉਣੇ ਮੋੜ ਦੀ। ਫਿਲਮਾਂ ਤੇ ਗੀਤਾਂ 'ਚ ਬੜਾ ਕੁਝ ਮਸਾਲਾ ਲਾ ਕੇ ਤੇ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ ਹੈ, ਪਰ ਜੋ ਕੁਝ ਹਕੀਕਤ 'ਚ ਵਾਪਰਿਆ ਸੀ ਅੱਜ ਆਪਾਂ ਉਹੀ ਵੇਖਾਂਗੇ। ਮਿਸਾਲ ਦੇ ਲਈ ਜਿਉਣੇ ਮੋੜ ਦੀ ਮੌਤ ਪਹਾੜ ਤੋਂ ਛਾਲ ਮਾਰ ਕੇ ਨਹੀਂ ਸੀ ਹੋਈ, ਉਹਨੂੰ ਫਾਂਸੀ ਦਿੱਤੀ ਗਈ ਸੀ। ਜਿਉਣੇ ਮੋੜ ਦੇ ਵੱਡੇ ਭਰਾ ਕਿਸ਼ਨੇ ਦੀ ਮੌਤ ਕਾਲੇ ਪਾਣੀ ਦੀ ਸਜ਼ਾ ਕੱਟਦਿਆਂ ਨਹੀਂ, ਕਿਸੇ ਹੋਰ ਕਾਰਨ ਤੋਂ ਹੋਈ ਸੀ। ਡੋਗਰ ਨੂੰ ਜਿਉਣੇ ਮੋੜ ਨੇ ਨਹੀਂ, ਉਹਦੇ ਗਰੁੱਪ ਦੇ ਕਿਸੇ ਹੋਰ ਬੰਦੇ ਨੇ ਮਾਰਿਆ ਸੀ। ਇਸ ਤੋਂ ਇਲਾਵਾ ਹੋਰ ਵੀ ਕਈ ਇਹੋ ਜਿਹੀਆਂ ਗੱਲਾਂ ਹਨ ਜਿਨ੍ਹਾਂ ਨੂੰ ਹਮੇਸ਼ਾ ਤੋੜ ਮਰੋੜ ਕੇ ਫਿਲਮੀ ਐਂਗਲ ਦੇ ਕੇ ਪੇਸ਼ ਕੀਤਾ ਜਾਂਦਾ ਹੈ। ਸੋ ਸੂਰਮੇ ਜਿਉਣੇ ਮੋੜ ਦਾ ਸੱਚਾ ਤੇ ਸਹੀ ਇਤਿਹਾਸ ਜਾਣਨ ਲਈ ਚਲੋ ਫਿਰ success da rah channel subscribe ਕਰਦੇ ਹੋਏ ਅੱਗੇ ਵਧੀਏ। ਇਹ ਸਾਰਾ ਵੀਡੀਓ ਮੁੱਖ ਤੌਰ ਤੇ ਪੰਜਾਬ ਦੇ ਇੱਕ ਉੱਘੇ ਕਵੀਸ਼ਰ ਮਾਸਟਰ ਭੀਮ ਸਿੰਘ ਮੋੜਾ ਦੀ ਕੀਤੀ ਤਿੰਨ ਸਾਲ ਦੀ ਰਿਸਰਚ ਤੇ ਆਧਾਰਿਤ ਹੈ। ਉਹਨਾਂ ਦੇ ਬਜ਼ੁਰਗ ਕਦੇ ਜਿਉਣੇ ਮੋੜ ਨੂੰ ਤਾਂ ਬਾਹਲਾ ਨਹੀਂ ਮਿਲੇ, ਪਰ ਉਹਨਾਂ ਨੇ ਸਰਦਾਰ ਚਤਰ ਸਿੰਘ ਉਰਫ ਚਤਰੇ ਦੇ ਨਾਲ ਕਈ ਵਰੇ ਬਿਤਾਏ ਸਨ। ਚਤਰਾ ਜਿਉਣੇ ਮੋੜ ਦਾ ਉਹੀ ਸਾਥੀ ਸੀ ਜੋ ਜੋ ਪਹਿਲਾਂ ਵੱਡੇ ਭਰਾ ਕਿਸ਼ਨੇ ਨਾਲ ਵੀ ਡਾਕੇ ਮਾਰਦਾ ਰਿਹਾ ਸੀ ਤੇ ਬਾਅਦ ਚ ਜਿਉਣੇ ਮੋੜ ਨੂੰ ਬਚਾਉਣ ਲਈ ਉਹਦੇ ਕਈ ਕੇਸ ਕਿਸ਼ਨੇ ਨੇ ਆਪਣੇ ਸਿਰ ਲੈ ਲਏ ਸਨ, ਜਿਸ ਕਰਕੇ ਫਿਰ ਉਹਨੇ ਆਪਣੀ ਸਾਰੀ ਜਵਾਨੀ ਕਾਲੇ ਪਾਣੀ ਦੀ ਜੇਲ੍ਹ ਦੇ ਨਰਕ 'ਚ ਕੱਟੀ ਸੀ। ਇਸ ਤੋਂ ਇਲਾਵਾ ਲੰਬੜਦਾਰ ਬਾਘ ਸਿੰਘ ਤੇ ਬੱਗਾ ਸਿੰਘ ਜੋ ਜਿਉਣੇ ਮੋੜ ਦੀਆਂ ਤਰੀਕਾਂ ਤੇ ਤੇ ਉਹਨਾਂ ਨਾਲ ਜੇਲ੍ਹ 'ਚ ਮੁਲਾਕਾਤ ਕਰਨ ਵੀ ਜਾਂਦੇ ਰਹੇ ਸਨ। ਹੋਰ ਵੀ ਕਈ ਸੱਜਣ ਜਿਨ੍ਹਾਂ ਨੇ ਜਿਉਣੇ ਮੋੜ ਨੂੰ ਬਿਲਕੁਲ ਨੇੜਿਓਂ ਵਾਚਿਆ ਸੀ। ਸੋ ਇਹ ਸਾਰਾ ਵੀਡੀਓ ਇਹਨਾਂ ਸਭ ਸਰੋਤਾਂ ਤੇ ਆਧਾਰਿਤ ਹੈ। ਸ਼ੁਰੂ ਤੋਂ ਸ਼ੁਰੂ ਕਰੀਏ ਤਾਂ ਅੱਜ ਦੇ ਸੰਗਰੂਰ ਜ਼ਿਲ੍ਹੇ ਦੇ ਪਿੰਡ ਮੋੜਾਂ 'ਚ ਵਸਦੇ ਸਰਦਾਰ ਖੜਕ ਸਿੰਘ ਦੇ ਘਰ ਬੀਬੀ ਪ੍ਰੇਮ ਕੌਰ ਦੀ ਕੁੱਖ ਤੋਂ ਇੱਕ ਪੁੱਤਰ ਨੇ ਜਨਮ ਲਿਆ। ਨਾਮ ਰੱਖਿਆ ਗਿਆ ਜੋਨ ਸਿੰਘ। ਜੋਨ ਸਿੰਘ ਦੇ ਦੋ ਵੱਡੇ ਭਰਾ ਵੀ ਸਨ, ਕਿਸ਼ਨਾ ਤੇ ਬਿਸ਼ਨਾ, ਤੇ ਇਹਨਾਂ ਦੀ ਇੱਕ ਭੈਣ ਵੀ ਸੀ ਬਿਸ਼ਨੀ, ਯਾਨੀ ਕਿ ਬੀਬੀ ਬਿਸ਼ਨ ਕੌਰ। ਲਗਭਗ ਪੱਚੀ ਕੁ ਸਾਲ ਦੀ ਉਮਰ 'ਚ ਵਿਚਾਲੜਾ ਭਰਾ ਕਿਸ਼ਨਾ ਇੱਕ ਖੁੰਖਾਰ ਡਾਕੂ ਬਣ ਗਿਆ ਸੀ। ਢਾਈ ਸਾਲ ਤੱਕ ਉਹਨੇ ਸਾਰੇ ਇਲਾਕਿਆਂ 'ਚ ਡਾਕਿਆਂ ਦੀ ਅੱਤ ਕਰਾ ਛੱਡੀ। ਪਰ ਇੱਕ ਆਮ ਜਿਹੇ ਘਰ ਦਾ ਮੁੰਡਾ ਡਾਕੂ ਬਣਿਆ ਕਿਉਂ? ਇਸ ਗੱਲ ਦਾ ਜਿੰਮਾ ਤਾਂ ਹਾਲਾਤਾਂ ਨੂੰ ਆਪਣੇ ਸਿਰ ਲੈਣਾ ਪਊਗਾ। ਦਰਅਸਲ ਮੋੜਾ ਪਿੰਡ ਦਾ ਇੱਕ ਬੜਾ ਤਗੜਾ ਜ਼ਗੀਰਦਾਰ ਹੁੰਦਾ ਸੀ, ਨਾਮ ਸੀ ਸਰਦਾਰ ਵਾਸੂਦੇਵ ਸਿੰਘ। ਚਾਰ ਹਜ਼ਾਰ ਕਿੱਲਾ ਭੋਏ ਸੀ ਉਹਦੇ ਕੋਲ, ਪਰ ਜੇਬ ਦਾ ਜਿੰਨਾ ਅਮੀਰ ਸੀ ਨੀਤ ਦਾ ਓਨਾ ਹੀ ਚੀਪੜ। ਇੱਕ ਦਿਨ ਕਿਸ਼ਨੇ ਤੇ ਜੋਣੇ ਹੁਣਾਂ ਦੀ ਭੈਣ ਬਿਸ਼ਨੀ ਬਿਨਾਂ ਪੁੱਛੇ ਇਸ ਜ਼ਗੀਰਦਾਰ ਦੇ ਖੇਤ ਚੋਂ ਥੋੜਾ ਜਿਹਾ ਸਾਗ ਤੋੜ ਲਿਆਈ। ਇੱਧਰ ਸਾਗ ਟੁੱਕ ਕੇ ਚੁੱਲ੍ਹੇ ਤੇ ਹਜੇ ਧਰਿਆ ਹੀ ਸੀ ਕਿ ਉਧਰ ਜ਼ਗੀਰਦਾਰ ਨੂੰ ਇਸ ਗੱਲ ਦਾ ਪਤਾ ਲੱਗ ਗਿਆ। ਨੀਤ ਦੇ ਮਾੜੇ ਜ਼ਗੀਰਦਾਰ ਤੋਂ ਇੰਨੀ ਵੀ ਗੱਲ ਜਰੀ ਨਾ ਗਈ ਤੇ ਉਹ ਆਪਣੇ ਨੌਕਰਾਂ ਸਮੇਤ ਸਿੱਧਾ ਪਹੁੰਚ ਗਿਆ ਠਾਕੁਰ ਸਿੰਘ ਦੇ ਘਰ। ਕਿਸ਼ਨਾ ਉਸ ਸਮੇਂ ਘਰੇ ਨਹੀਂ ਸੀ। ਵਾਪਸ ਆਉਣ ਤੇ ਉਹਨੂੰ ਪਤਾ ਲੱਗਿਆ ਕਿ ਜ਼ਗੀਰਦਾਰ ਉੱਚੀ ਉੱਚੀ ਰੌਲਾ ਪਾ ਕੇ ਸਾਰੇ ਪਿੰਡ ਦੇ ਸਾਹਮਣੇ ਉਹਦੇ ਮਾਂ-ਪਿਓ ਨੂੰ ਚੋਰ ਦੱਸ ਕੇ ਜਲੀਲ ਕਰਕੇ ਗਿਆ ਤੇ ਨਾਲ ਹੀ ਚਾਟੀ 'ਚ ਧਰਿਆ ਸਾਗ ਵੀ ਰੱਜਦਾ ਰੱਜਦਾ ਹੀ ਚੁੱਕ ਕੇ ਲੈ ਗਿਆ। ਆਪਣੇ ਮਾਂ-ਪਿਓ ਦੀ ਹੋਈ ਬੇਇੱਜ਼ਤੀ ਬਾਰੇ ਸੁਣ ਕੇ ਕਿਸ਼ਨੇ ਦਾ ਖੂਨ ਖੌਲਣ ਲੱਗ ਪਿਆ। ਚੁੱਕੀ ਆਪਣੀ ਡਾਂਗ ਤੇ ਸਿੱਧਾ ਜਾ ਵੱਜਿਆ ਜਗੀਰਦਾਰ ਦੇ ਘਰ। ਪਹਿਲਾਂ ਤਾਂ ਉਸ ਜਗੀਰਦਾਰ ਦਾ ਡਾਂਗ ਨਾਲ ਚੰਗਾ ਕੁਟਾਪਾ ਚਾੜ੍ਹਿਆ। ਜਗੀਰਦਾਰ ਨੂੰ ਬਚਾਉਣ ਲਈ ਉਹਦੇ ਨੌਕਰ ਕਿਸ਼ਨੇ ਦੇ ਦੁਆਲੇ ਹੋਏ, ਪਰ ਦੱਸਿਆ ਜਾਂਦਾ ਹੈ ਕਿ ਕਿਸ਼ਨਾ ਜੁੱਸੇ ਦਾ ਬੜਾ ਬਲਵਾਨ ਸੀ। ਨਾਲ ਦੀ ਨਾਲ ਨੌਕਰਾਂ ਤੇ ਵੀ ਹੱਥ ਹੌਲਾ ਕਰਤਾ। ਜਗੀਰਦਾਰ ਤੇ ਚੰਗੀ ਤਰ੍ਹਾਂ ਡਾਂਗਾਂ ਵਰ੍ਹਾਉਣ ਤੋਂ ਬਾਅਦ ਕਿਸ਼ਨੇ ਨੇ ਉਹਦੀ ਘਰਵਾਲੀ ਤੋਂ ਗਹਿਣਾ ਗੱਟਾ ਵੀ ਲੁੱਟ ਲਿਆ। ਹੁਣ ਕਿਉਂਕਿ ਜਗੀਰਦਾਰ ਦੀ ਮੌਕੇ ਦੀਆਂ ਸਰਕਾਰਾਂ 'ਚ ਚੰਗੀ ਪਹੁੰਚ ਸੀ, ਇੱਥੋਂ ਤੱਕ ਕਿ ਇਲਾਕੇ ਦਾ ਰਾਜਾ ਵੀ ਉਹਦਾ ਰਿਸ਼ਤੇਦਾਰ ਸੀ। ਕਿਸ਼ਨਾ ਘਰੇ ਵੜਦਾ ਤਾਂ ਫੜਿਆ ਜਾਂਦਾ, ਸੋ ਘਰੇ ਜਾਣ ਦੀ ਥਾਂ ਉਹ ਰੋਹੀਆਂ ਤੇ ਜੰਗਲਾਂ 'ਚ ਫਰਾਰ ਹੋ ਗਿਆ ਤੇ ਖੰਡਿਆਲੇ ਪਿੰਡ ਦੇ ਜੈਮਲ ਸਿੰਘ ਨਾਂ ਦੇ ਡਾਕੂ ਨਾਲ ਜਾ ਰਲਿਆ। ਹੁਣ ਦੋਹਾਂ ਨੇ ਰਲ ਕੇ ਲੁੱਟਾਂ ਖੋਹਾਂ ਕਰਨੀਆਂ ਸ਼ੁਰੂ ਕਰਤੀਆਂ ਸਨ। ਪੁਲਿਸ ਦੇ ਡਰ ਤੋਂ ਇਹ ਦੋਵੇਂ ਲੁੱਟ ਦਾ ਮਾਲ ਆਪਣੇ ਘਰੇ ਤਾਂ ਲਿਜਾ ਨਹੀਂ ਸੀ ਸਕਦੇ, ਸੋ ਜੈਮਲ ਸਿੰਘ ਆਪਣਾ ਲੁੱਟ ਦਾ ਮਾਲ ਅਹਿਮਦ ਡੋਗਰ ਨਾਂ ਦੇ ਇੱਕ ਬੰਦੇ ਦੇ ਘਰ ਰੱਖਦਾ ਸੀ। ਹੁਣ ਧਿਆਨ ਨਾਲ ਸੁਣਿਓ, ਕਿਉਂਕਿ ਇਹ ਅਹਿਮਦ ਡੋਗਰ ਸਾਡੀ ਕਹਾਣੀ ਦਾ ਇੱਕ ਮੁੱਖ ਕਿਰਦਾਰ ਹੋਣ ਵਾਲਾ ਹੈ। ਧਰਮ ਤੋਂ ਮੁਸਲਮਾਨ ਅਹਿਮਦ ਡੋਗਰ ਹਰਿਆਊ ਪਿੰਡ ਦਾ ਇੱਕ ਬੜਾ ਤਗੜਾ ਤੇ ਰਸੂਖਦਾਰ ਬੰਦਾ ਸੀ। ਹਕੂਮਤ ਵੱਲੋਂ ਉਹਨੂੰ ਇਲਾਕੇ ਦੇ ਗਿਆਰਾਂ ਪਿੰਡਾਂ ਦਾ ਚੌਧਰੀ ਐਲਾਨਿਆ ਗਿਆ ਸੀ। ਜਿੰਨਾ ਤਗੜਾ ਇਹਦਾ ਰੁਤਬਾ ਸੀ, ਸਰੀਰਕ ਪੱਖੋਂ ਵੀ ਓਨਾ ਹੀ ਬਲਵਾਨ ਸੀ। ਸੱਤ ਫੁੱਟ ਦਾ ਕੱਦ, ਕਸਰਤੀ ਸਰੀਰ। ਦੱਸਦੇ ਹਨ ਕਿ ਇੱਕ ਵਾਰ ਕਬੱਡੀ ਖੇਡਦਿਆਂ ਇਹਨੇ ਕਿਸੇ ਖਿਡਾਰੀ ਦੀ ਧੌਣ ਤੇ ਇਹੋ ਜਿਹਾ ਲਫੇੜ ਮਾਰਿਆ ਕਿ ਉਹ ਥਾਂ ਤੇ ਹੀ ਮੁੱਕ ਗਿਆ ਸੀ। ਜੈਮਲ ਨੂੰ ਲੱਗਦਾ ਸੀ ਕਿ ਡੋਗਰ ਦੇ ਰੁਤਬੇ ਕਰਕੇ ਉਹਨਾਂ ਦਾ ਲੁੱਟ ਦਾ ਮਾਲ ਇੱਥੇ ਸੁਰੱਖਿਅਤ ਰਹੂਗਾ। ਦੂਜੇ ਪਾਸੇ ਡੋਗਰ ਨੂੰ ਬੈਠੇ ਬਿਠਾਏ ਲੁੱਟ ਦੇ ਮਾਲ ਤੋਂ ਹਿੱਸਾ ਮਿਲ ਰਿਹਾ ਸੀ ਤੇ ਦੂਜਾ ਉਹਨੂੰ ਇਹ ਵੀ ਸੀ ਕਿ ਕਦੇ ਲੋੜ ਪੈਣ ਤੇ ਇਹਨਾਂ ਤੋਂ ਕੋਈ ਗੈਰ ਕਾਨੂੰਨੀ ਕੰਮ ਕਢਾਵਾਂਗੇ। ਸੋ ਜੈਮਲ ਦੇ ਰਾਹੀਂ ਹੁਣ ਕਿਸ਼ਨਾ ਵੀ ਡੋਗਰ ਦੇ ਘਰ ਆਪਣਾ ਲੁੱਟ ਦਾ ਮਾਲ ਰੱਖਣ ਲੱਗ ਪਿਆ ਸੀ ਤੇ ਹੌਲੀ-ਹੌਲੀ ਇਹਨਾਂ ਦੀ ਗੂੜ੍ਹੀ ਯਾਰੀ ਪੈ ਗਈ ਸੀ। ਇੱਥੋਂ ਤੱਕ ਕਿ ਡੋਗਰ ਤੇ ਕਿਸ਼ਨਾ ਦੋਵੇਂ ਪੱਗ ਵੱਟ ਭਰਾ ਤੱਕ ਬਣ ਗਏ ਸਨ। ਇੱਕ ਦਿਨ ਜੈਮਲ ਤੇ ਕਿਸ਼ਨੇ ਨੇ ਰਲ ਕੇ ਕੋਈ ਡਾਕਾ ਮਾਰਿਆ, ਪਰ ਲੁੱਟ ਦਾ ਮਾਲ ਵੰਡਣ ਤੋਂ ਦੋਵਾਂ 'ਚ ਬਹਿਸ ਹੋ ਗਈ। ਜੈਮਲ ਨੇ ਕਈ ਪੁੱਠੀਆਂ ਸਿੱਧੀਆਂ ਗੱਲਾਂ ਸੁਣਾਤੀਆਂ। ਉਸ ਟਾਈਮ ਤਾਂ ਕਿਸ਼ਨਾ ਚੁੱਪ ਰਿਹਾ, ਪਰ ਕੁਝ ਦਿਨਾਂ ਬਾਅਦ ਇੱਕ ਮੇਲਾ ਵੇਖਣ ਜਾਂਦਿਆਂ ਮੌਕਾ ਵੇਖ ਕੇ ਕਿਸ਼ਨੇ ਨੇ ਇੱਕ ਸੂਏ ਦੇ ਕੰਢੇ ਤੇ ਜੈਮਲ ਨੂੰ ਗੋਲੀ ਮਾਰਤੀ ਤੇ ਲੋਥ ਨੂੰ ਵਗਦੇ ਸੂਏ 'ਚ ਸੁੱਟਤਾ। ਪਰ ਇਸ ਗੱਲ ਦਾ ਡੋਗਰ ਤੇ ਕਿਸ਼ਨੇ ਦੀ ਯਾਰੀ ਤੇ ਕੋਈ ਫਰਕ ਨਹੀਂ ਪਿਆ। ਕਿਸ਼ਨਾ ਘਰੇ ਤਾਂ ਕਦੀ ਕਦਾਰ ਹੀ ਵੜਦਾ, ਬਸ ਡਾਕੇ ਮਾਰਦਾ, ਲੁੱਟ ਦਾ ਮਾਲ ਲਿਆ ਕੇ ਡੋਗਰ ਨੂੰ ਫੜਾ ਦਿੰਦਾ ਤੇ ਦੋਵੇਂ ਮੀਟ ਰਹਿੰਦੇ, ਸ਼ਰਾਬਾਂ ਪੀਂਦੇ ਤੇ ਐਸ਼ ਪ੍ਰਸਤੀ 'ਚ ਡੁੱਬੇ ਰਹਿੰਦੇ। ਤੇ ਦੂਜੇ ਪਾਸੇ ਪੁਲਿਸ ਕਿਸ਼ਨੇ ਦੀ ਭਾਲ ਵਿੱਚ ਉਹਦੇ ਘਰੇ ਗੇੜੇ ਤੇ ਗੇੜਾ ਮਾਰਦੀ, ਕਦੇ ਉਹਦੀ ਮਾਂ ਪਿਓ ਨੂੰ, ਕਦੀ ਜਿਉਣੇ ਨੂੰ ਤੇ ਕਦੀ ਉਹਦੀ ਭੈਣ ਨੂੰ ਚੁੱਕ ਕੇ ਥਾਣੇ ਲੈ ਜਾਂਦੇ ਤੇ ਰੱਜ ਕੇ ਕੁੱਟਮਾਰ ਕਰਦੇ। ਪੁਲਿਸ ਨੇ ਪਰਿਵਾਰ ਦਾ ਜੀਣਾ ਹਰਾਮ ਕਰਤਾ ਸੀ। ਜਿਉਣ ਸਿੰਘ ਤਾਂ ਉਦੋਂ ਵਿਚਾਰਾ ਇੱਕ ਬਿਲਕੁਲ ਹੀ ਆਮ ਜਿਹਾ ਸਿੱਧਾ ਸਾਦਾ ਜਿਹਾ ਬੰਦਾ ਸੀ। ਆਪਣੀਆਂ ਅੱਖਾਂ ਸਾਹਮਣੇ ਆਪਣੇ ਮਾਂ-ਪਿਓ ਤੇ ਭੈਣ ਨਾਲ ਹੁੰਦਾ ਜ਼ੁਲਮ ਵੇਖ ਕੇ ਵੀ ਉਹ ਕੁਝ ਨਹੀਂ ਸੀ ਕਰ ਪਾ ਰਿਹਾ। ਆਖਰਕਾਰ ਫਿਰ ਇੱਕ ਦਿਨ ਅੱਕ ਕੇ ਜਿਉਣ ਸਿੰਘ ਆਪਣੀ ਮਾਂ ਨੂੰ ਲੈ ਕੇ ਸਿੱਧਾ ਪਹੁੰਚਿਆ ਹਰਿਆਊ ਪਿੰਡ ਡੋਗਰ ਦੇ ਘਰ। ਜਦੋਂ ਇਹ ਦੋਵੇਂ ਡੋਗਰ ਦੇ ਘਰ ਪਹੁੰਚੇ ਤਾਂ ਡੋਗਰ ਤੇ ਕਿਸ਼ਨਾ ਦੋਵੇਂ ਦਾਰੂ ਪੀ ਜਾਂਦੇ ਸਨ। ਇਹ ਵੇਖ ਕੇ ਜਿਉਣੇ ਤੇ ਉਹਦੀ ਮਾਂ ਨੂੰ ਬਹੁਤ ਗੁੱਸਾ ਆਇਆ। ਉਹ ਕਹਿਣ ਲੱਗੇ ਕਿ ਤੈਨੂੰ ਕੋਈ ਸ਼ਰਮ ਲਿਹਾਜ਼ ਹੈ ਕਿ ਨਹੀਂ? ਤੂੰ ਇੱਥੇ ਬੈਠਾ ਦਾਰੂ ਪੀ ਜਾਂਦਾ, ਐਸ਼ ਪ੍ਰਸਤੀ ਕਰੀ ਜਾਂਦਾ ਤੇ ਉਧਰ ਤੇਰੇ ਕਰਕੇ ਤੇਰੇ ਪਰਿਵਾਰ ਨੂੰ ਨਰਕ ਭੋਗਣਾ ਪੈ ਰਿਹਾ ਹੈ। ਤੇ ਫਿਰ ਕੁੱਟ ਮਾਰ ਦੀ ਸਾਰੀ ਗੱਲਬਾਤ ਕਹਿ ਸੁਣਾਈ। ਹੁਣ ਇਹ ਉਹ ਸਮਾਂ ਸੀ ਜਦੋਂ ਡੋਗਰ ਦੇ ਮਨ ਵਿੱਚ ਬੇਈਮਾਨੀ ਪਨਪਣੀ ਸ਼ੁਰੂ ਹੋ ਗਈ। ਉਹਨੇ ਸੋਚਿਆ ਕਿ ਜੇ ਆਪਣੇ ਘਰਦਿਆਂ ਦੀ ਗੱਲ ਮੰਨ ਕੇ ਕਿਸ਼ਨੇ ਨੇ ਡਾਕੇ ਮਾਰਨੇ ਬੰਦ ਕਰਤੇ ਤਾਂ ਮੈਨੂੰ ਜਿਹੜਾ ਬੈਠੇ ਬਿਠਾਏ ਨੂੰ ਹਿੱਸਾ ਆਉਂਦਾ ਹੈ ਉਹ ਤਾਂ ਬੰਦ ਹੋਊਗਾ ਹੀ, ਸਗੋਂ ਜਿਹੜਾ ਮਾਲ ਮੇਰੇ ਕੋਲ ਜਮ੍ਹਾਂ ਪਿਆ ਹੈ ਕਿਸ਼ਨਾ ਉਹ ਵੀ ਵਾਪਸ ਮੰਗੂਗਾ। ਹੁਣ ਤੱਕ ਡਾਕੇ ਮਾਰ-ਮਾਰ ਕੇ ਕਿਸ਼ਨੇ ਨੇ ਡੋਗਰ ਦੇ ਕੋਲ ਸੋਨੇ ਚਾਂਦੀ ਨਾਲ ਦੋ ਵੱਡੀਆਂ ਵੱਡੀਆਂ ਗਾਗਰਾਂ ਭਰਤੀਆਂ ਸਨ। ਸੋ ਡੋਗਰ ਨੇ ਫਿਰ ਇੱਕ ਜੁਗਤ ਲੜਾਈ। ਜਿਉਣੇ ਮੋੜ ਤੇ ਉਹਦੀ ਮਾਂ ਨੂੰ ਕਿਸੇ ਤਰ੍ਹਾਂ ਝੂਠੇ ਸੱਚੇ ਦਿਲਾਸੇ ਦੇ ਕੇ ਵਾਪਸ ਪਿੰਡ ਭੇਜਤਾ ਕਿ ਮੈਂ ਗਿਆਰਾਂ ਪਿੰਡਾਂ ਦਾ ਚੌਧਰੀ ਹਾਂ, ਮੇਰੀ ਪੂਰੀ ਪਹੁੰਚ ਹੈ ਸਰਕਾਰ ਤੱਕ, ਮੈਂ ਅੱਜ ਹੀ ਜਾ ਕੇ ਗੱਲ ਕਰਦਾ, ਅੱਜ ਤੋਂ ਬਾਅਦ ਤੁਹਾਨੂੰ ਕੋਈ ਤੰਗ ਨਹੀਂ ਕਰੂਗਾ। ਭੋਲੇ ਭਾਲੇ ਮਾਂ ਪੁੱਤ ਨੂੰ ਵਾਪਸ ਭੇਜਣ ਤੋਂ ਬਾਅਦ ਹੁਣ ਡੋਗਰ ਨੇ ਆਪਣੀ ਅਗਲੀ ਚਾਲ ਚੱਲੀ। ਦਰਅਸਲ ਪਿਛਲੇ ਢਾਈ ਸਾਲਾਂ 'ਚ ਕਿਸ਼ਨੇ ਨੇ ਇੰਨੇ ਡਾਕੇ ਮਾਰੇ ਸਨ ਕਿ ਉਹਦੀ ਮੁਖਬਰੀ ਕਰਨ ਤੇ ਸਰਕਾਰ ਨੇ ਸੋਨੇ ਦੇ ਕੰਗਨਾਂ ਦੀ ਜੋੜੀ ਤੇ ਪੰਜ ਸੌ ਰੁਪਏ ਨਗਦ ਦਾ ਮੋਟਾ ਇਨਾਮ ਰੱਖਿਆ ਹੋਇਆ ਸੀ। ਸੋ ਹੁਣ ਡੋਗਰ ਦੇ ਦਿਮਾਗ 'ਚ ਇਹ ਚੱਲ ਰਿਹਾ ਸੀ ਕਿ ਜੇ ਮੈਂ ਕਿਸ਼ਨੇ ਨੂੰ ਪੁਲਿਸ ਦੇ ਹੱਥੀਂ ਫੜਾ ਦੇਵਾਂ ਤਾਂ ਇਨਾਮ ਤਾਂ ਮੈਨੂੰ ਮਿਲੂਗਾ ਹੀ, ਲੁੱਟ ਦਾ ਸਾਰਾ ਮਾਲ ਵੀ ਮੈਂ ਹੀ ਨੱਪ ਜਾਊਂਗਾ। ਕਿਸ਼ਨੇ ਦੀ ਇੱਕ ਬੜੀ ਵੱਡੀ ਕਮਜ਼ੋਰੀ ਸੀ, ਉਹ ਸ਼ਰਾਬ ਬਹੁਤ ਪੀਂਦਾ ਸੀ। ਦਾਰੂ ਪੀਤੇ ਬਾਅਦ ਉਹਨੂੰ ਕੋਈ ਹੋਸ਼ ਹਵਾਸ ਨਹੀਂ ਸੀ ਰਹਿੰਦਾ ਤੇ ਡੋਗਰ ਨੇ ਵੀ ਇਸੇ ਗੱਲ ਦਾ ਫਾਇਦਾ ਚੱਕਿਆ ਤੇ ਕਿਸ਼ਨੇ ਨੂੰ ਪਿਆ ਪਿਆ ਕੇ ਨਿਢਾਲ ਕਰਤਾ। ਬੇਸੁਰਤ ਪਏ ਕਿਸ਼ਨੇ ਨੂੰ ਸੰਗਲਾਂ ਨਾਲ ਮੰਜੇ ਤੇ ਬੰਨ੍ਹ ਕੇ ਆਪ ਸਿੱਧਾ ਬੁਢਲਾਡੇ ਥਾਣੇ ਪਹੁੰਚ ਗਿਆ ਤੇ ਫਿਰ ਪੁਲਿਸ ਬੁਲਾ ਕੇ ਕਿਸ਼ਨੇ ਨੂੰ ਗ੍ਰਿਫਤਾਰ ਕਰਵਾ ਦਿੱਤਾ। ਤੇ ਹੁਣ ਕਿਉਂਕਿ ਕਿਸ਼ਨੇ ਦਾ ਵੈਰ ਸਿੱਧਾ ਵੱਡੇ ਵੱਡੇ ਜਗੀਰਦਾਰਾਂ ਤੇ ਜਗੀਰਦਾਰਾਂ ਦੀ ਰਿਸ਼ਤੇਦਾਰੀ ਕਰਕੇ ਸਿੱਧਾ ਰਾਜੇ ਨਾਲ ਪੈ ਚੁੱਕਿਆ ਸੀ, ਸੋ ਹਰਜਾਨਾ ਤਾਂ ਉਹਨੂੰ ਭੁਗਤਣਾ ਹੀ ਪੈਣਾ ਸੀ। ਕਿਸ਼ਨੇ ਤੇ ਮੁਕੱਦਮਾ ਚੱਲਿਆ ਤੇ ਉਹਨੂੰ ਕਾਲੇ ਪਾਣੀ ਦੀ ਸਜ਼ਾ ਸੁਣਾ ਦਿੱਤੀ ਗਈ। ਨਰਕ ਤੋਂ ਵੀ ਬੱਤਰ ਉਸ ਕਾਲੇ ਪਾਣੀ ਦੀ ਜੇਲ੍ਹ ਵਿੱਚ ਕੈਦੀਆਂ ਨਾਲ ਕਿਸ ਤਰ੍ਹਾਂ ਤਸ਼ੱਦਦਾਂ ਢਾਈਆਂ ਜਾਂਦੀਆਂ ਸਨ, ਪਿਛਲਾ ਵੀਡੀਓ ਅਸੀਂ ਇਸੇ ਟੌਪਿਕ ਤੇ ਬਣਾਇਆ ਸੀ। ਸੋ ਜੇ ਤੁਸੀਂ ਵੇਖਣਾ ਚਾਹੋ ਤਾਂ ਇਸ ਵੀਡੀਓ ਦੇ ਐਂਡ ਵਿੱਚ ਸਕਰੀਨ ਤੇ ਹੀ ਤੁਹਾਨੂੰ ਲਿੰਕ ਮਿਲ ਜਾਊਗਾ। ਕਿਸ਼ਨੇ ਨੇ ਆਪਣੀ ਸਾਰੀ ਜਵਾਨੀ ਕਾਲੇ ਪਾਣੀ ਦੀ ਜੇਲ੍ਹ ਵਿੱਚ ਕੱਟੀ। ਫਿਲਮ 'ਚ ਵਿਖਾਇਆ ਗਿਆ ਹੈ ਕਿ ਉਸ ਦੀ ਮੌਤ ਵੀ ਉੱਥੇ ਹੀ ਹੋਈ ਸੀ, ਪਰ ਅਸਲ ਵਿੱਚ ਜਿਉਣੇ ਮੋੜ ਨੂੰ ਫਾਂਸੀ ਲੱਗਣ ਦੇ ਕਈ ਸਾਲਾਂ ਬਾਅਦ ਕਾਲੇ ਪਾਣੀ ਦੀ ਸਜ਼ਾ ਕੱਟ ਕੇ ਕਿਸ਼ਨਾ ਵਾਪਸ ਪਿੰਡ ਮੁੜ ਆਇਆ ਸੀ ਤੇ ਇੱਥੇ ਰਹਿ ਕੇ ਅਗਲੇ ਚਾਰ ਪੰਜ ਸਾਲ ਉਹਨੇ ਖੇਤੀ ਕਰਦਿਆਂ ਬਿਤਾਏ ਸਨ ਤੇ ਇੱਥੇ ਰੋਹੀਆਂ ਵਿੱਚ ਹੀ ਫਿਰ ਸੱਪ ਲੜਨ ਕਰਕੇ ਉਸ ਦੀ ਮੌਤ ਹੋਈ ਸੀ। ਡੋਗਰ ਨੇ ਹੀ ਮੁਖਬਰੀ ਕਰਕੇ ਕਿਸ਼ਨੇ ਨੂੰ ਫੜਾਇਆ ਸੀ। ਇਸ ਗੱਲ ਦਾ ਪਤਾ ਜਦੋਂ ਜਿਉਣੇ ਮੋੜ ਨੂੰ ਲੱਗਿਆ ਤਾਂ ਉਸ ਘੜੀ ਜਿਉਣ ਸਿੰਘ ਦੀ ਪੂਰੀ ਜ਼ਿੰਦਗੀ ਹੀ ਬਦਲ ਗਈ ਤੇ ਜਿਉਣ ਸਿੰਘ ਤੋਂ ਜਿਉਣਾ ਮੋੜ ਬਣਨ ਦਾ ਸਫ਼ਰ ਇੱਥੋਂ ਸ਼ੁਰੂ ਹੋਇਆ। ਆਪਣੇ ਭਰਾ ਨਾਲ ਹੋਈ ਯਾਰ ਮਾਰ ਦਾ ਵਾਕਾ ਸੁਣ ਕੇ ਉਸ ਮਾਤੜ ਤੇ ਸਿੱਧੇ ਸਾਦੇ ਜਿਹੇ ਨੌਜਵਾਨ ਦੇ ਡੋਲੇ ਫੜਕਣ ਲੱਗ ਪਏ। ਹਿੱਕ ਵਿੱਚ ਐਸੀ ਅੱਗ ਬਲੀ ਜਿਸਨੇ ਜਿਉਣੇ ਮੋੜ ਨੂੰ ਹਥਿਆਰ ਚੁੱਕਣ ਤੇ ਮਜਬੂਰ ਕਰਤਾ। ਜਿਉਣ ਸਿੰਘ ਦਾ ਜਨਮ ਹੋਇਆ ਸੀ ਅਠਾਰਾਂ ਸੌ ਸੱਠ ਵਿੱਚ ਤੇ ਜਦੋਂ ਉਹ ਡਾਕੂ ਬਣਿਆ ਉਸ ਸਮੇਂ ਉਹਦੀ ਉਮਰ ਲਗਭਗ ਇੱਕੀ ਬਾਈ ਸਾਲ ਸੀ, ਯਾਨੀ ਕਿ ਇਹ ਲਗਭਗ ਅਠਾਰਾਂ ਸੌ ਬਿਆਸੀ ਤਿਰਾਸੀ ਦੀ ਗੱਲ ਹੋਊਗੀ ਜਦੋਂ ਜਿਉਣਾ ਮੋੜ ਬਾਗੀ ਹੋਇਆ। ਫਿਲਮ 'ਚ ਵਿਖਾਇਆ ਗਿਆ ਹੈ ਕਿ ਕਾਲੇ ਪਾਣੀ ਦੀ ਜੇਲ੍ਹ 'ਚੋਂ ਭੇਜੇ ਗਏ ਆਪਣੇ ਭਰਾ ਦੇ ਸੁਨੇਹੇ ਤੋਂ ਜਿਉਣੇ ਮੋੜ ਨੂੰ ਪਤਾ ਲੱਗਿਆ ਕਿ ਇਹ ਸਾਰਾ ਕਾਰਾ ਡੋਗਰ ਦਾ ਹੈ, ਪਰ ਅਸਲ ਵਿੱਚ ਜਿਉਣੇ ਮੋੜ ਨੂੰ ਇਹ ਗੱਲ ਚਿੱਠੀ ਤੋਂ ਹੀ ਪਤਾ ਲੱਗੀ, ਇਲਾਕੇ ਦੇ ਕਿਸੇ ਬੰਦੇ ਨੇ ਦੱਸੀ ਜਾਂ ਕੋਈ ਹੋਰ ਜਰੀਆ ਬਣਿਆ। ਇਸ ਬਾਰੇ ਕੋਈ ਪੁਖਤਾ ਜਾਣਕਾਰੀ ਇਤਿਹਾਸ ਚੋਂ ਨਹੀਂ ਮਿਲਦੀ। ਇਸ ਤੋਂ ਇਲਾਵਾ ਕੁਝ ਇਤਿਹਾਸਕਾਰ ਤੇ ਕੁਝ ਯੂਟਿਊਬਰ ਵੀਰ ਇਹ ਦੱਸਦੇ ਹਨ ਕਿ ਜਿੱਦਣ ਜਿਉਣੇ ਮੋੜ ਨੂੰ ਸੁਨੇਹਾ ਮਿਲਿਆ, ਉਹਨੇ ਉਸੇ ਦਿਨ ਹੀ ਸੋਚ ਲਿਆ ਕਿ ਕੱਲ੍ਹ ਨੂੰ ਮੈਂ ਡੋਗਰ ਨੂੰ ਮਾਰੂੰਗਾ, ਕਿਉਂਕਿ ਭਰਾ ਨਾਲ ਹੋਈ ਗੱਦਾਰੀ ਬਾਰੇ ਸੁਣ ਕੇ ਕੋਈ ਉਡੀਕ ਥੋੜ੍ਹੀ ਕਰੂਗਾ। ਪਰ ਮੈਨੂੰ ਲੱਗਦਾ ਹੈ ਕਿ ਇਹ ਗੱਲ ਅਸਲੀਅਤ ਤੋਂ ਦੂਰ ਹੈ। ਇੱਕ ਆਮ ਜਿਹੇ ਘਰ ਦਾ ਮਾਤੜ ਜਿਹਾ ਬੰਦਾ, ਜਿਹਨੇ ਚਲਾਉਣੀ ਤਾਂ ਦੂਰ ਕਦੇ ਬੰਦੂਕ ਹੱਥ ਵਿੱਚ ਫੜ ਕੇ ਵੀ ਨਹੀਂ ਵੇਖੀ, ਨਾ ਉਹਦੇ ਕੋਲ ਕੋਈ ਅਸਲਾ ਹੈ, ਨਾ ਘੋੜਾ ਹੈ ਤੇ ਨਾ ਹੀ ਉਹਨੂੰ ਚੱਜ ਤਰ੍ਹਾਂ ਘੋੜਸਵਾਰੀ ਕਰਨੀ ਆਉਂਦੀ ਹੈ, ਕਿਉਂਕਿ ਉਹਨਾਂ ਸਮਿਆਂ 'ਚ ਗਰੀਬਾਂ ਕੋਲ ਘੋੜੇ ਕਿੱਥੇ ਹੁੰਦੇ ਸਨ। ਤੇ ਜੇ ਇਹੋ ਜਿਹਾ ਬੰਦਾ ਧਾਰ ਲਵੇ ਕਿ ਮੈਂ ਅੱਜ ਹੀ ਗਿਆਰਾਂ ਪਿੰਡਾਂ ਦੇ ਚੌਧਰੀ ਨੂੰ ਕਤਲ ਕਰੂੰਗਾ, ਉਹ ਵੀ ਚਾਣਚੱਕ ਹਮਲਾ ਕਰਕੇ ਨਹੀਂ, ਉਸ ਨੂੰ ਵੰਗਾਰ ਕੇ, ਤਾਂ ਤੁਸੀਂ ਦੱਸੋ ਕਿ ਇਹ ਗੱਲ ਪੁੱਗਣ ਦੇ ਕਿੰਨੇ ਕੁ ਚਾਂਸ ਬਣਦੇ ਹਨ। ਸਭ ਤੋਂ ਪਹਿਲਾਂ ਜਿਉਣਾ ਸ਼ਰੀਕੇ ਚੋਂ ਆਪਣੇ ਭਤੀਜੇ ਚਤਰੇ ਦੇ ਰਾਹੀਂ ਡਾਕੂਆਂ ਦੇ ਗਿਰੋਹ 'ਚ ਸ਼ਾਮਲ ਹੋਇਆ। ਇਹ ਉਹੀ ਚਤਰਾ ਹੈ ਜਿਹਦੀ ਗੱਲ ਆਪਾਂ ਵੀਡੀਓ ਦੇ ਸ਼ੁਰੂਆਤ ਵਿੱਚ ਕਰ ਚੁੱਕੇ ਹਾਂ। ਇੱਥੇ ਆਪਣੇ ਸਾਥੀਆਂ ਤੋਂ ਉਹਨੇ ਘੋੜਸਵਾਰੀ ਤੇ ਹਥਿਆਰ ਚਲਾਉਣਾ ਸਿੱਖਿਆ। ਦਰਅਸਲ ਇਹ ਉਹੀ ਸਮਾਂ ਸੀ ਜਦੋਂ ਜਿਉਣਾ ਮੋੜ ਪੰਜਾਬ ਦੇ ਲੋਕ ਨਾਇਕ ਦੇ ਰੂਪ ਵਿੱਚ ਉੱਭਰ ਕੇ ਸਾਹਮਣੇ ਆਇਆ। ਉਹਨਾਂ ਸਮਿਆਂ 'ਚ ਮੋਢਿਆਂ ਤੇ ਬੰਦੂਕਾਂ ਟੰਗੀ ਬਥੇਰੇ ਡਾਕੂ ਰੋਹੀਆਂ 'ਚ ਤੁਰੇ ਫਿਰਦੇ ਸਨ, ਪਰ ਜਿਉਣਾ ਮੋੜ ਉਹਨਾਂ ਸਭ ਤੋਂ ਵੱਖਰਾ ਸੀ। ਉਹ ਡਾਕੂ ਸਿਰਫ ਜ਼ੁਲਮ ਕਰਨ ਵਾਲਿਆਂ ਜਗੀਰਦਾਰਾਂ, ਸ਼ਾਹੂਕਾਰਾਂ ਤੇ ਸਰਕਾਰੀ ਅਫਸਰਾਂ ਲਈ ਸੀ। ਆਮ ਆਵਾਮ ਲਈ ਤਾਂ ਉਹ ਦੁੱਖਾਂ ਨੂੰ ਠੱਲ ਪਾਉਣ ਵਾਲਾ ਮਸੀਹਾ ਸੀ। ਉਹ ਗਰੀਬਾਂ ਦਾ ਲਹੂ ਚੂਸਣ ਵਾਲੇ ਵੱਡੇ ਵੱਡੇ ਧਨਾਢਾਂ ਨੂੰ ਲੁੱਟਦਾ ਤੇ ਸਭ ਕੁਝ ਆਵਾਮ ਵਿੱਚ ਵੰਡ ਦਿੰਦਾ। ਸ਼ਾਹੂਕਾਰਾਂ ਦੇ ਘਰੇ ਪਹੁੰਚਦਾ ਤਾਂ ਲੁੱਟਮਾਰ ਕਰਨ ਦੇ ਨਾਲ ਨਾਲ ਉਹਨਾਂ ਦੀਆਂ ਬਹੀਆਂ ਤੱਕ ਨੂੰ ਅੱਗ ਲਾ ਦਿੰਦਾ ਤੇ ਜੇ ਕੋਈ ਆਵਾਮ ਨੂੰ ਤੰਗ ਕਰਨ ਦੀ ਕੋਸ਼ਿਸ਼ ਕਰਦਾ ਤਾਂ ਉਹਦੀ ਪਤਾਲ ਦੀ ਟਿਕਟ ਕੱਟ ਦਿੰਦਾ। ਮਿਸਾਲ ਦੇ ਲਈ ਉਹ ਜੱਜ ਜਿਹਨੇ ਕਰਜ਼ਦਾਰ ਕਿਸਾਨਾਂ ਦੀਆਂ ਜ਼ਮੀਨਾਂ ਦੀ ਕੁਰਕੀ ਦਾ ਆਰਡਰ ਦਿੱਤਾ ਸੀ, ਜਿਉਣੇ ਮੋੜ ਦੇ ਗਰੁੱਪ ਨੇ ਸਭ ਤੋਂ ਪਹਿਲਾਂ ਉਹਨੂੰ ਸੋਧਿਆ। ਹਾਲਾਂਕਿ ਫਿਲਮ ਵਿੱਚ ਇਹ ਕੰਮ ਬੜਾ ਹੀ ਸੌਖਾ ਤੇ ਛੋਟੇ ਪੱਧਰ ਦਾ ਕਰਕੇ ਵਿਖਾਇਆ ਗਿਆ ਹੈ, ਪਰ ਅਸਲ ਵਿੱਚ ਉਸ ਜੱਜ ਦੇ ਨਾਲ ਬੜੀ ਵੱਡੀ ਸਿਕਿਉਰਿਟੀ ਰਹਿੰਦੀ ਸੀ ਤੇ ਉਹ ਰਹਿੰਦਾ ਵੀ ਰੋਹੀਆਂ ਤੋਂ ਦੂਰ ਸ਼ਾਹੀ ਚਾਰ ਦੀਵਾਰੀ ਅੰਦਰ ਸੀ। ਕਈ ਹਫ਼ਤਿਆਂ ਤੱਕ ਸਿਰ ਖਪਾਈ ਕਰਨ ਤੋਂ ਬਾਅਦ ਉਹਦਾ ਘੇਰਾ ਟੁੱਟ ਪਾਇਆ ਸੀ। ਉਹਨਾਂ ਸਮਿਆਂ 'ਚ ਪੰਜਾਬ ਦੀ ਹਰ ਧੀ ਜਿਉਣੇ ਮੋੜ ਨੂੰ ਆਪਣਾ ਭਰਾ ਮੰਨਦੀ ਸੀ। ਉਹਦੇ ਨਾਂ ਦੀਆਂ ਬੋਲੀਆਂ ਪਾਈਆਂ ਜਾਂਦੀਆਂ ਸਨ। ਜਿਉਣੇ ਮੋੜ ਨੇ ਲੁੱਟ ਦੇ ਮਾਲ ਨਾਲ ਮਹਿਲ ਮੁਨਾਰੇ ਤੇ ਜ਼ਮੀਨ ਜਾਇਦਾਦਾਂ ਨਹੀਂ ਬਣਾਈਆਂ। ਆਮ ਜਨਤਾ ਦਾ ਪਿਆਰ ਹੀ ਉਹਦੀ ਅਸਲੀ ਜਾਇਦਾਦ ਸੀ। ਜਿੱਥੇ ਭੁੱਖ ਲੱਗਦੀ ਰੋਟੀ ਮੰਗ ਕੇ ਖਾ ਲੈਂਦੇ ਤੇ ਲੋਕ ਵੀ ਆਪਣੇ ਪਰਿਵਾਰਕ ਜੀਆਂ ਵਾਂਗ ਉਹਨਾਂ ਦੀ ਸੇਵਾ ਸੰਭਾਲ ਕਰਦੇ। ਇਸੇ ਕਰਕੇ ਹੀ ਜਿਉਣੇ ਮੋੜ ਲੰਮੇ ਸਮੇਂ ਤੱਕ ਪੁਲਿਸ ਦੇ ਹੱਥ ਨਹੀਂ ਆਇਆ। ਇੱਕ ਵਾਰ ਦੀ ਗੱਲ ਹੈ ਕਿ ਇਸੇ ਤਰ੍ਹਾਂ ਹੀ ਇਹ ਡਾਕੇ ਮਾਰਦੇ ਥੱਕੇ ਟੁੱਟੇ ਇੱਕ ਮੀਤੇ ਨਾਮ ਦੇ ਸ਼ਖਸ ਦੇ ਖੇਤਾਂ 'ਚ ਪਹੁੰਚਦੇ ਹਨ। ਮੀਤੇ ਨੇ ਸੇਵਾ ਤਾਂ ਬੜੀ ਕੀਤੀ, ਪਰ ਜਦੋਂ ਥੱਕੇ ਟੁੱਟੇ ਇਹ ਸਾਰੇ ਰੱਜ ਪੁੱਜ ਕੇ ਆਰਾਮ ਨਾਲ ਛਾਵੇਂ ਸੌਂ ਗਏ ਤਾਂ ਮੀਤੇ ਦੇ ਮਨ ਵਿੱਚ ਲਾਲਚ ਆ ਗਿਆ, ਕਿਉਂਕਿ ਜਿਉਣੇ ਦੇ ਸਿਰ ਤੇ ਸਰਕਾਰ ਨੇ ਇੱਕ ਹਜ਼ਾਰ ਰੁਪਈਏ ਦਾ ਬੜਾ ਮੋਟਾ ਇਨਾਮ ਰੱਖਿਆ ਹੋਇਆ ਸੀ। ਪੰਜ ਸੌ ਅੰਗਰੇਜ਼ ਸਰਕਾਰ ਨੇ ਤੇ ਪੰਜ ਸੌ ਇਲਾਕੇ ਦੇ ਰਾਜੇ ਨੇ।
ਮੀਤਾ ਭੱਜਿਆ ਗਿਆ ਭਵਾਨੀਗੜ੍ਹ ਦੀਆਂ ਕਚਹਿਰੀਆਂ 'ਚ ਤੇ ਜਾ ਕੇ ਮੁਖਬਰੀ ਕਰ ਦਿੱਤੀ ਤੇ ਫਿਰ ਬਿਜਲੀ ਦੀ ਤੇਜ਼ੀ ਨਾਲ ਪੁਲਿਸ ਮੀਤੇ ਦੇ ਖੇਤਾਂ ਵੱਲ ਵਧੀ। ਜਿਉਣਾ ਮੋੜ ਤੇ ਨਾਲ ਦੇ ਸਾਰੇ ਸਾਥੀ ਤਾਂ ਸੁੱਤੇ ਪਏ ਸਨ, ਪਰ ਜਿਉਣੇ ਦੀ ਘੋੜੀ ਬੜੀ ਸਮਝਦਾਰ ਸੀ। ਕਿਸੇ ਸਮੇਂ ਇਹ ਘੋੜੀ ਮਹਾਰਾਜੇ ਪਟਿਆਲੇ ਦੇ ਤਬੇਲੇ ਦੀ ਸ਼ਾਨ ਹੋਇਆ ਕਰਦੀ ਸੀ। ਉਹ ਘੋੜੀ ਆਪਣੇ ਮਾਲਕ ਨੂੰ ਉਠਾਉਣ ਲਈ ਬੜੇ ਜ਼ੋਰ-ਜ਼ੋਰ ਨਾਲ ਹਿਣਕਦੀ ਰਹੀ, ਪਰ ਜਿਉਣਾ ਮੋੜ ਤੇ ਨਾਲ ਦੇ ਸਾਰੇ ਸਾਥੀ ਬੜੀ ਗਹਿਰੀ ਨੀਂਦ ਵਿੱਚ ਸੁੱਤੇ ਪਏ ਸਨ। ਜਦੋਂ ਰੌਲਾ ਪਾਉਣ ਨਾਲ ਗੱਲ ਨਾ ਬਣੀ ਤਾਂ ਉਸ ਘੋੜੀ ਨੇ ਖੁਰ ਮਾਰ ਕੇ ਆਪਣੇ ਮਾਲਕ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ ਖੁਰ ਸਿੱਧਾ ਜਿਉਣੇ ਮੋੜ ਦੀ ਨੱਕ ਤੇ ਵੱਜਾ। ਸੱਟ ਵੀ ਲੱਗੀ ਤੇ ਕਾਫੀ ਲਹੂ ਵੀ ਵਗਿਆ, ਪਰ ਘੋੜੀ ਦੀ ਸਮਝਦਾਰੀ ਨੇ ਉਹਨਾਂ ਦੀ ਜਾਨ ਬਚਾ ਲਈ। ਘੋੜੀ ਦੇ ਖੁਰ ਦੀ ਇਹ ਚੋਟ ਜਿਉਣੇ ਮੋੜ ਦੀ ਨੱਕ ਤੇ ਹਮੇਸ਼ਾ ਦੇ ਲਈ ਇੱਕ ਨਿਸ਼ਾਨ ਛੱਡ ਗਈ, ਜੋ ਕਿ ਅੱਗੇ ਚੱਲ ਕੇ ਫਿਰ ਉਹਦੇ ਫੜੇ ਜਾਣ ਦਾ ਕਾਰਨ ਵੀ ਬਣਿਆ। ਪਰ ਪਹਿਲਾਂ ਆਪਾਂ ਗੱਲ ਕਰਦੇ ਹਾਂ ਡੋਗਰ ਨੂੰ ਗੱਡੀ ਚਾੜ੍ਹਨ ਦੀ। ਆਖਰਕਾਰ ਉਹ ਦਿਨ ਆ ਹੀ ਗਿਆ ਜਿਹਦਾ ਜਿਉਣੇ ਮੋੜ ਨੂੰ ਲੰਮੇ ਸਮੇਂ ਤੋਂ ਇੰਤਜ਼ਾਰ ਸੀ। ਤਿਆਰੀ ਬੰਨ੍ਹ ਕੇ ਜਿਉਣਾ ਮੋੜ ਤੇ ਨਾਲ ਦੇ ਸਾਥੀ ਡੋਗਰ ਦੇ ਪਿੰਡ ਹਰਿਆਊ ਵੱਲ ਵਧੇ। ਹਰਿਆਊ ਦੇ ਨੇੜੇ ਦਾਦੜ ਪਿੰਡ ਵਿੱਚ ਇਹਨਾਂ ਨੇ ਰਾਤ ਕੱਟੀ ਤੇ ਉੱਥੋਂ ਦੇ ਹੀ ਇੱਕ ਚਰਵਾਹੇ ਨੂੰ ਸੁਨੇਹਾ ਦੇ ਕੇ ਡੋਗਰ ਵੱਲ ਭੇਜਿਆ ਕਿ ਤਿਆਰ ਹੋ ਜਾ, ਕਿਸ਼ਨੇ ਦਾ ਭਰਾ ਜਿਉਣਾ ਮੋੜ ਤੈਨੂੰ ਗੱਡੀ ਚਾੜ੍ਹਨ ਆ ਰਿਹਾ ਹੈ। ਜਿਉਣਾ ਮੋੜ ਮਾਤਾ ਨੈਣਾ ਦੇਵੀ ਦਾ ਬੜਾ ਪੱਕਾ ਭਗਤ ਸੀ। ਦਾਦੜ ਤੋਂ ਹਰਿਆਊ ਵੱਲ ਕੂਚ ਕਰਨ ਤੋਂ ਪਹਿਲਾਂ ਉਹਨੇ ਸੁੱਖਣਾ ਸੁੱਖੀ ਕਿ ਮਾਤਾ ਰਾਣੀ, ਜੇ ਮੈਂ ਅੱਜ ਆਪਣੇ ਮਕਸਦ ਵਿੱਚ ਕਾਮਯਾਬ ਹੋ ਗਿਆ ਤਾਂ ਤੁਹਾਡੇ ਦਰ ਤੇ ਸੋਨੇ ਦਾ ਛਤਰ ਚੜ੍ਹਾ ਕੇ ਜਾਊਂਗਾ। ਉਧਰ ਸੁਨੇਹਾ ਮਿਲਣ ਤੇ ਡੋਗਰ ਵੀ ਫੁਕਾਰੇ ਮਾਰਨ ਲੱਗ ਪਿਆ। ਇੱਕ ਤਾਂ ਉਹਨੂੰ ਆਪਣੇ ਰੁਤਬੇ ਦਾ ਹੰਕਾਰ ਸੀ ਤੇ ਦੂਜਾ ਆਪਣੇ ਤਗੜੇ ਜੁੱਸੇ ਦਾ। ਆਪਣੀ ਪਠਾਣੀ ਰਫਲ ਹੱਥ ਵਿੱਚ ਫੜੀ, ਲਾਲ ਘੋੜੀ ਨੂੰ ਲਾਈ ਅੱਡੀ ਤੇ ਤੇਜ਼ੀ ਨਾਲ ਰੋਹੀਆਂ 'ਚ ਓਝਲ ਹੋ ਗਿਆ। ਉਹਦੇ ਪਾਲਤੂ ਅਹਿਲਕਾਰ ਵੀ ਪਿੱਛੇ ਪਿੱਛੇ ਆ ਰਹੇ ਸਨ, ਪਰ ਹੰਕਾਰਿਆ ਡੋਗਰ ਇੰਨੀ ਤੇਜ਼ੀ ਨਾਲ ਅੱਗੇ ਵਧ ਰਿਹਾ ਸੀ ਕਿ ਉਹ ਸਾਰੇ ਬਹੁਤ ਪਿੱਛੇ ਰਹਿ ਗਏ। ਜਦੋਂ ਜਿਉਣੇ ਮੋੜ ਨੇ ਡੋਗਰ ਨੂੰ ਇਕੱਲੇ ਨੂੰ ਆਉਂਦੇ ਵੇਖਿਆ ਤਾਂ ਆਪਣੇ ਸਾਥੀਆਂ ਨੂੰ ਵੀ ਪਿੱਛੇ ਰਹਿਣ ਦਾ ਇਸ਼ਾਰਾ ਕਰਤਾ। ਕਿਤਾਬਾਂ ਵਿੱਚ ਇਸ ਲੜਾਈ ਬਾਰੇ ਪੜ੍ਹਨ ਨੂੰ ਮਿਲਦਾ ਹੈ ਕਿ ਪਹਿਲਾਂ ਫਲਾਣੇ ਨੇ ਕਿਹਾ ਕਿ ਤੂੰ ਵਾਰ ਕਰ, ਫਿਰ ਦੂਸਰੇ ਨੇ ਕਿਹਾ ਕਿ ਹੁਣ ਤੂੰ ਵਾਰ ਕਰ। ਕਿਤਾਬ ਨੂੰ ਇੰਟਰਸਟਿੰਗ ਬਣਾਉਣ ਲਈ ਲਿਖਾਰੀਆਂ ਨੂੰ ਇੱਦਾਂ ਦੀਆਂ ਗੱਲਾਂ ਲਿਖਣੀਆਂ ਪੈਂਦੀਆਂ ਹਨ, ਪਰ ਅਸਲ ਵਿੱਚ ਜਦੋਂ ਇੱਕ ਦੂਜੇ ਦੀ ਜਾਨ ਦੇ ਦੁਸ਼ਮਣ ਆਹਮਣੇ ਸਾਹਮਣੇ ਖੜ੍ਹੇ ਹੋਣ ਤਾਂ ਫੇਰ ਮਨ ਵਿੱਚ ਬਸ ਇੱਕੋ ਗੱਲ ਆਉਂਦੀ ਹੈ ਕਿ ਕਿਵੇਂ ਨਾ ਕਿਵੇਂ ਬਸ ਇਸ ਵੈਰੀ ਨੂੰ ਢਾਹ ਲਈਏ, ਉਦੋਂ ਪਹਿਲਾਂ ਕਿ ਇਹ ਮੇਰੀ ਛਾਤੀ ਚੀਰ ਦੇਵੇ। ਸੋ ਦੱਸਦੇ ਹਨ ਕਿ ਇਧਰੋਂ ਜਿਉਣੇ ਮੋੜ ਨੇ ਫੈਰ ਕੀਤੇ ਤੇ ਉਧਰੋਂ ਡੋਗਰ ਨੇ। ਪਿੰਡ ਦੇ ਕੁਝ ਲੋਕਾਂ ਦਾ ਮੰਨਣਾ ਹੈ ਕਿ ਡੋਗਰ ਦੇ ਫੈਰ ਮਿਸ ਹੋ ਗਏ ਤੇ ਕੁਝ ਕਹਿੰਦੇ ਹਨ ਕਿ ਉਹਦੀ ਰਫਲ ਚੋਂ ਰੌਂਦ ਚੱਲੇ ਹੀ ਨਹੀਂ। ਮੁੱਕਦੀ ਗੱਲ ਇਹ ਹੈ ਕਿ ਪਹਿਲੀ ਗੋਲੀ ਜਿਹੜੀ ਨਿਸ਼ਾਨੇ ਤੇ ਲੱਗੀ ਉਹ ਜਿਉਣੇ ਮੋੜ ਦੀ ਸੀ, ਜੋ ਡੋਗਰ ਦੀ ਘੋੜੀ ਨੂੰ ਵੱਜੀ ਤੇ ਡੋਗਰ ਜ਼ਮੀਨ ਤੇ ਜਾ ਡਿੱਗਿਆ। ਡਿੱਗਣ ਕਰਕੇ ਡਾਵਾਂ ਡੋਲ ਜਿਹਾ ਹੋਇਆ ਡੋਗਰ ਹਜੇ ਸੰਭਲਣ ਦੀ ਕੋਸ਼ਿਸ਼ ਕਰ ਹੀ ਰਿਹਾ ਸੀ ਕਿ ਜਿਉਣੇ ਮੋੜ ਨੇ ਤਿੰਨ ਚਾਰ ਹੋਰ ਫੈਰ ਛੱਡਤੇ, ਜਿਹਦੇ ਚੋਂ ਇੱਕ ਡੋਗਰ ਦੇ ਪੱਟ ਤੇ ਵੱਜਾ ਤੇ ਇੱਕ ਵੱਖੀ 'ਚ, ਤੇ ਡੋਗਰ ਨਿਢਾਲ ਹੋ ਕੇ ਜ਼ਮੀਨ ਤੇ ਡਿੱਗ ਪਿਆ। ਜਿਉਣਾ ਮੋੜ ਤੇ ਨਾਲ ਦੇ ਸਾਥੀ ਹੁਣ ਡੋਗਰ ਦੇ ਕੋਲ ਪਹੁੰਚੇ। ਇੱਧਰ ਡੋਗਰ ਦੇ ਪਾਲਤੂ ਅਹਿਲਕਾਰ ਦੂਰੋਂ ਦੂਰੋਂ ਹੀ ਘੋੜਿਆਂ ਤੇ ਚੜ੍ਹੇ ਆਪਣੇ ਸਰਦਾਰ ਨੂੰ ਵੇਖ ਰਹੇ ਸਨ, ਪਰ ਉਹ ਨੇੜੇ ਨਹੀਂ ਆਏ। ਡੋਗਰ ਦੇ ਸਾਹ ਤਾਂ ਹਜੇ ਚੱਲ ਰਹੇ ਸਨ, ਪਰ ਉਹਦੀ ਮੌਤ ਪੱਕੀ ਜਾਪ ਰਹੀ ਸੀ। ਜਿਉਣੇ ਮੋੜ ਨੇ ਉਹਨੂੰ ਇਸੇ ਤਰ੍ਹਾਂ ਹੀ ਸਹਿਕਦਾ ਛੱਡ ਕੇ ਤੁਰਨ ਦਾ ਇਸ਼ਾਰਾ ਕੀਤਾ ਤਦ ਚਤਰੇ ਨੇ ਕਿਹਾ, ਨਾ ਨਾ ਚਾਚਾ, ਇਹ ਗਲਤੀ ਨਾ ਕਰੀਂ, ਉਹ ਵੇਖ ਇਹਦੇ ਪਾਲਤੂ ਇੱਥੇ ਹੀ ਤੁਰੇ ਫਿਰਦੇ ਹਨ ਤੇ ਜੇ ਇਸ ਨੂੰ ਚੁੱਕ ਕੇ ਲੈ ਗਏ ਤੇ ਇਹ ਬਚ ਗਿਆ ਤਾਂ ਫਿਰ ਸਾਡਾ ਕੀ ਫਾਇਦਾ ਹੋਇਆ ਇੱਥੇ ਆਉਣ ਦਾ, ਹੁਣ ਤਸੱਲੀ ਨਾਲ ਇਹਦਾ ਕੰਡਾ ਕੱਢ ਕੇ ਹੀ ਜਾਵਾਂਗੇ। ਸੋ ਪਿੰਡ ਵਾਲੇ ਦੱਸਦੇ ਹਨ ਕਿ ਫਿਰ ਜਿਉਣੇ ਮੋੜ ਨੇ ਇਸ਼ਾਰਾ ਕੀਤਾ ਤੇ ਚਨਗਰੇ ਪਿੰਡ ਦੇ ਅਤਰੇ ਨੇ ਕਿਰਪਾਨ ਨਾਲ ਡੋਗਰ ਦਾ ਸਿਰ ਵੱਢਤਾ ਤੇ ਉੱਥੇ ਨੇੜੇ ਹੀ ਇੱਕ ਖੂਹ ਸੀ, ਉੱਥੇ ਰੱਖਤਾ। ਪਰ ਤਲਵਾਰ ਭਾਵੇਂ ਕਿਸੇ ਨੇ ਵੀ ਚਲਾਈ, ਸ਼ਿਕਾਰ ਉਹ ਜਿਉਣੇ ਮੋੜ ਦਾ ਹੀ ਸੀ। ਅੱਜ ਉਸਨੇ ਆਪਣੇ ਸਿਰ ਚੜ੍ਹੀ ਭਾਜੀ ਮੋੜ ਦਿੱਤੀ ਸੀ ਤੇ ਜਿਉਣੇ ਮੋੜ ਨੇ ਜੋ ਸੁੱਖਣਾ ਸੁੱਖੀ ਸੀ, ਹੁਣ ਵੇਲਾ ਸੀ ਉਸ ਨੂੰ ਪੂਰਾ ਕਰਨ ਦਾ। ਉਸ ਇਲਾਕੇ ਦੇ ਪਿੰਡ ਮੋੜੀ ਲਾਗੇ ਇੱਕ ਡੇਰਾ ਹੁੰਦਾ ਸੀ ਮੋਹਨਪੁਰੀ ਮਹਾਰਾਜ ਦਾ। ਜਿਉਣਾ ਮੋੜ ਉਹਨਾਂ ਦਾ ਬੜਾ ਸਤਿਕਾਰ ਕਰਦਾ ਸੀ। ਸੋ ਜਿਉਣੇ ਮੋੜ ਨੇ ਆਪਣਾ ਅਸਲਾ ਤੇ ਬਾਕੀ ਦਾ ਸਾਜੋ ਸਮਾਨ ਰੋਹੀਆਂ 'ਚ ਕਿਤੇ ਲੁਕੋਤਾ ਤੇ ਆਪ ਇਸੇ ਡੇਰੇ ਤੋਂ ਸਾਧਾਂ ਦਾ ਬਾਣਾ ਧਾਰਨ ਕਰਕੇ ਪੈਦਲ ਹੀ ਮਾਤਾ ਨੈਣਾ ਦੇਵੀ ਦੇ ਦਰ ਤੇ ਤੁਰ ਪਏ। ਇਸ ਸਮੇਂ ਸਿਰਫ ਜਿਉਣੇ ਮੋੜ ਦਾ ਭਤੀਜਾ ਚਤਰਾ ਹੀ ਉਹਨਾਂ ਦੇ ਨਾਲ ਸੀ, ਬਾਕੀ ਦੇ ਸਾਰੇ ਸਾਥੀ ਰੋਹੀਆਂ 'ਚ ਹੀ ਰਹਿ ਗਏ ਸਨ। ਚੇਤ ਉੱਨੀ ਸੌ ਤਿੰਨ ਨੂੰ ਤੁਰਨ ਲੱਗਿਆਂ ਜਿਉਣਾ ਆਪਣੇ ਸਾਥੀਆਂ ਨੂੰ ਦੱਸ ਕੇ ਤੁਰਿਆ ਸੀ ਕਿ ਸਾਉਣ ਦੀ ਅਸ਼ਟਮੀ ਦੇ ਦਿਨ ਮੈਂ ਮਾਤਾ ਰਾਣੀ ਦੇ ਦਰ ਤੇ ਛਤਰ ਚੜਾਊਂਗਾ। ਸੋ ਚੇਤ ਤੋਂ ਲੈ ਕੇ ਸਾਉਣ ਤੱਕ ਇਹ ਚਾਰ ਪੰਜ ਮਹੀਨੇ ਇਹ ਦੋਵੇਂ ਉੱਥੇ ਹੀ ਰਹੇ। ਇੱਧਰ ਉਹਨਾਂ ਦੇ ਜਾਣ ਮਗਰੋਂ ਸੂਹ ਕੱਢਦਿਆਂ ਕੱਢਦਿਆਂ ਪੁਲਿਸ ਰੋਹੀਆਂ 'ਚ ਜਿਉਣੇ ਮੋੜ ਦੇ ਇੱਕ ਸਾਥੀ ਬਚਨੇ ਤੱਕ ਪਹੁੰਚ ਗਈ ਤੇ ਜਦੋਂ ਪੁਲਿਸ ਨੇ ਜ਼ੋਰ ਅਜਮਾਇਸ਼ ਕੀਤੀ ਤਾਂ ਬਚਨੇ ਨੇ ਆਪਣਾ ਮੂੰਹ ਖੋਲ੍ਹਤਾ। ਉਹਨੇ ਛਤਰ ਚੜਾਉਣ ਦੀ ਤਰੀਕ ਤੋਂ ਲੈ ਕੇ ਸ਼ਨਾਖਤ ਲਈ ਨੱਕ ਦੇ ਨਿਸ਼ਾਨ ਤੱਕ ਸਭ ਕੁਝ ਉਗਲ ਦਿੱਤਾ। ਸੋ ਮਿੱਥੀ ਹੋਈ ਤਰੀਕ ਨੂੰ ਪੁਲਿਸ ਨੇ ਸਾਧੂਆਂ ਤੇ ਭਗਤਾਂ ਦੇ ਭੇਸ ਵਿੱਚ ਪਵਿੱਤਰ ਮੰਦਰ ਨੂੰ ਚਾਰੇ ਪਾਸਿਓਂ ਘੇਰਾ ਪਾ ਲਿਆ ਤੇ ਜਦੋਂ ਜਿਉਣੇ ਮੋੜ ਨੇ ਛਤਰ ਚੜਾਇਆ ਤਾਂ ਨੱਕ ਦੇ ਨਿਸ਼ਾਨ ਤੋਂ ਸ਼ਨਾਖਤ ਕਰਕੇ ਪੁਲਿਸ ਜਿਉਣੇ ਮੋੜ ਤੇ ਟੁੱਟ ਪਈ। ਪਰ ਇਹਨਾਂ ਕੰਮਿਆਂ 'ਚ ਹੰਢਿਆ ਵਰਤਿਆ ਜਿਉਣਾ ਮੋੜ ਇੰਨੀ ਛੇਤੀ ਕਿੱਥੇ ਹੱਥ ਆਉਣ ਵਾਲਾ ਸੀ। ਤੇ ਬਸ ਫਿਰ ਉਹ ਅੱਗੇ ਅੱਗੇ ਤੇ ਪੁਲਿਸ ਪਿੱਛੇ ਪਿੱਛੇ ਭੱਜਦੇ ਭੱਜਦੇ ਜਿਉਣਾ ਮੋੜ ਪਹਾੜ ਦੇ ਅੰਤਿਮ ਛੋਰ ਤੇ ਪਹੁੰਚ ਗਿਆ। ਹੁਣ ਅੱਗੇ ਖਾਈ ਸੀ ਤੇ ਪਿੱਛੇ ਪੁਲਿਸ। ਪਹਾੜ ਜਿੱਡੇ ਜਿਗਰੇ ਵਾਲੇ ਜਿਉਣੇ ਮੋੜ ਨੇ ਪਹਾੜ ਤੋਂ ਛਾਲ ਮਾਰਤੀ, ਪਰ ਉਹ ਪੁਲਿਸ ਦੇ ਹੱਥ ਨਹੀਂ ਆਇਆ। ਫਿਲਮ ਇੱਥੇ ਹੀ ਐਂਡ ਹੋ ਜਾਂਦੀ ਹੈ, ਪਰ ਅਸਲ ਵਿੱਚ ਜਿਉਣੇ ਮੋੜ ਦੀ ਮੌਤ ਪਹਾੜ ਤੋਂ ਛਾਲ ਮਾਰ ਕੇ ਨਹੀਂ ਸੀ ਹੋਈ। ਦੱਸਿਆ ਜਾਂਦਾ ਹੈ ਕਿ ਬਸ ਉਹਦੀ ਲੱਤ ਤੇ ਸੱਟ ਵੱਜੀ ਸੀ, ਕੁਝ ਹੋਰ ਨਿੱਕੀਆਂ-ਮੋਟੀਆਂ ਸੱਟਾਂ ਵੀ ਵੱਜੀਆਂ ਸਨ, ਪਰ ਕੁੱਲ ਮਿਲਾ ਕੇ ਹਜੇ ਉਹ ਕਾਫੀ ਠੀਕ ਸੀ। ਤੇ ਜਦੋਂ ਚਤਰਾ ਪਹਾੜ ਤੋਂ ਥੱਲੇ ਆਇਆ ਤਾਂ ਉਹਨੂੰ ਜਿਉਣਾ ਮੋੜ ਇੱਕ ਗੁਫਾ 'ਚ ਵੜਦਾ ਦਿਖਿਆ। ਚਤਰੇ ਨੂੰ ਆਪਣੇ ਪਿੱਛੇ ਪਿੱਛੇ ਆਉਂਦਾ ਵੇਖ ਕੇ ਜਿਉਣਾ ਮੋੜ ਉਹਦੇ ਨਾਲ ਲੜ ਪਿਆ। ਕਹਿੰਦਾ, ਤੂੰ ਮੇਰੇ ਪਿੱਛੇ ਕਿਉਂ ਆ ਰਿਹਾ ਹੈ? ਮੈਂ ਤਾਂ ਹੁਣ ਫੜਿਆ ਜਾਊਂਗਾ, ਤੂੰ ਕਿਉਂ ਮੌਤ ਨੂੰ ਵਾਜਾਂ ਮਾਰ ਰਿਹਾ ਹੈ? ਕਹਿ ਕਹਾ ਕੇ ਉਹਨੇ ਚਤਰੇ ਨੂੰ ਵਾਪਸ ਭੇਜ ਦਿੱਤਾ ਤੇ ਕੁਝ ਕੁ ਮਿੰਟਾਂ ਬਾਅਦ ਉੱਥੇ ਪੁਲਿਸ ਵੀ ਪਹੁੰਚ ਗਈ ਤੇ ਉਹਨਾਂ ਜਿਉਣੇ ਮੋੜ ਨੂੰ ਗੁਫਾ ਚੋਂ ਗ੍ਰਿਫਤਾਰ ਕਰ ਲਿਆ। ਉੱਥੇ ਇਕੱਠੀ ਹੋਈ ਭੀੜ ਵਿੱਚ ਉਹਨੇ ਰੌਲਾ ਪਾਤਾ ਕਿ ਓ ਮੂਰਖੋ, ਤੁਸੀਂ ਕਿਹੜੇ ਸਾਧੂ ਮਹਾਤਮਾ ਨੂੰ ਫੜੀ ਲਿਜਾ ਰਹੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਜਿਉਣਾ ਮੋੜ ਛਤਰ ਚੜਾਉਣ ਆਪ ਆਊਗਾ? ਉਹ ਛਤਰ ਮੈਂ ਚੜਾਇਆ ਹੈ, ਤੁਸੀਂ ਅੱਡੀ ਚੋਟੀ ਦਾ ਜ਼ੋਰ ਲਾ ਕੇ ਵੀ ਮੇਰੇ ਚਾਚੇ ਜਿਉਣੇ ਮੋੜ ਨੂੰ ਫੜ ਨਹੀਂ ਸਕਦੇ। ਚਤਰੇ ਦੇ ਪਏ ਰੌਲੇ ਕਰਕੇ ਪੁਲਿਸ ਕਨਫਿਊਜ਼ਨ ਵਿੱਚ ਆ ਗਈ ਤੇ ਉਹਨਾਂ ਚਤਰੇ ਨੂੰ ਵੀ ਗ੍ਰਿਫਤਾਰ ਕਰ ਲਿਆ। ਪਰ ਜਿਉਣੇ ਮੋੜ ਦੀ ਸ਼ਨਾਖਤ ਨੂੰ ਲੈ ਕੇ ਪੁਲਿਸ ਹਜੇ ਵੀ ਕਨਫਿਊਜ਼ ਸੀ।
ਸਖਤ ਪਹਿਰੇ ਵਿੱਚ ਚਤਰੇ ਨੂੰ ਲੁਧਿਆਣੇ ਦੀ ਕਚਹਿਰੀਆਂ ਵਿੱਚ ਭੇਜ ਦਿੱਤਾ ਗਿਆ, ਜਿੱਥੋਂ ਫਿਰ ਉਸ ਨੂੰ ਕਾਲੇ ਪਾਣੀ ਦਾ ਫਤਵਾ ਸੁਣਾ ਕੇ ਅੰਡਮਾਨ ਨਿਕੋਬਾਰ ਭੇਜ ਦਿੱਤਾ ਗਿਆ ਤੇ ਜਿਉਣੇ ਮੋੜ ਨੂੰ ਪੁਲਿਸ ਸੰਗਰੂਰ ਦੀ ਜੇਲ੍ਹ ਵਿੱਚ ਲੈ ਆਈ। ਉਹਦੀ ਸ਼ਨਾਖਤ ਕਰਨ ਲਈ ਮੋੜਾ ਪਿੰਡ ਤੋਂ ਪੰਦਰਾਂ ਵੀਹ ਦੇ ਕਰੀਬ ਬੰਦੇ ਜੇਲ੍ਹ ਵਿੱਚ ਬੁਲਾਏ ਗਏ, ਜਿਨ੍ਹਾਂ ਵਿੱਚ ਲੰਬੜਦਾਰ ਬਾਗ ਸਿੰਘ ਤੇ ਬੱਗਾ ਸਿੰਘ ਵੀ ਸ਼ਾਮਲ ਸਨ। ਇਸ ਵੀਡੀਓ ਲਈ ਸਰੋਤਾਂ ਦੇ ਰੂਪ ਵਿੱਚ ਜਿਨ੍ਹਾਂ ਦੀ ਗੱਲ ਆਪਾਂ ਵੀਡੀਓ ਦੇ ਸ਼ੁਰੂਆਤ ਵਿੱਚ ਕਰ ਚੁੱਕੇ ਹਾਂ, ਪਰ ਇਹਨਾਂ ਪਿੰਡ ਵਾਸੀਆਂ ਚੋਂ ਇੱਕ ਵੀ ਨਾ ਮੰਨਿਆ ਕਿ ਇਹ ਜਿਉਣਾ ਮੋੜ ਹੈ। ਪੁਲਿਸ ਲਗਭਗ ਇਹ ਮੰਨ ਹੀ ਗਈ ਸੀ ਕਿ ਇਹ ਜਿਉਣਾ ਮੋੜ ਨਹੀਂ, ਕੋਈ ਹੋਰ ਸਾਧੂ ਸੰਤ ਹੈ ਜਿਹਨੂੰ ਉਹ ਗਲਤੀ ਨਾਲ ਫੜ ਲਿਆਏ ਹਨ। ਇੰਜ ਜਾਪ ਰਿਹਾ ਸੀ ਕਿ ਆਪਣੇ ਚਾਚੇ ਲਈ ਕੀਤੀ ਚਤਰੇ ਦੀ ਕੁਰਬਾਨੀ ਕੰਮ ਆ ਜਾਊਗੀ, ਪਰ ਇੱਕ ਵਾਰ ਫੇਰ ਜਿਉਣੇ ਮੋੜ ਦਾ ਉਹੀ ਗੱਦਾਰ ਸਾਥੀ ਬਚਨਾ ਵਿੱਚ ਆ ਗਿਆ। ਕਹਿੰਦਾ, ਸੁੱਧੇਵਾਲ ਪਿੰਡ 'ਚ ਇਹਦੀ ਭੈਣ ਵਸਦੀ ਹੈ, ਉਹਨੂੰ ਲੈ ਕੇ ਆਓ। ਜਦੋਂ ਆਪਾਂ ਨਾਭੇ ਤੋਂ ਭਾਨ ਸਿੰਘ ਵੱਲ ਅੱਗੇ ਵਧਦੇ ਹਾਂ ਤਾਂ ਖੱਬੇ ਹੱਥ ਸੜਕ ਤੋਂ ਹਟਵਾਂ ਇੱਕ ਪਿੰਡ ਆਉਂਦਾ ਹੈ ਸੁੱਧੇਵਾਲ। ਉੱਥੇ ਜਿਉਣੇ ਮੋੜ ਦੀ ਭੈਣ ਬੀਬੀ ਬਿਸ਼ਨੀ ਦੇ ਵੰਸ਼ਜ ਅੱਜ ਵੀ ਵਸਦੇ ਹਨ। ਕਚਹਿਰੀਆਂ ਵੱਲ ਜਾਣ ਤੋਂ ਪਹਿਲਾਂ ਬੀਬੀ ਬਿਸ਼ਨ ਕੌਰ ਨੂੰ ਬੜਾ ਪੱਕਾ ਕੀਤਾ ਗਿਆ ਕਿ ਤੂੰ ਉੱਥੇ ਜਾ ਕੇ ਪਛਾਣਨਾ ਨਹੀਂ ਕਿ ਇਹ ਜਿਉਣੇ ਮੋੜ ਹੈ। ਜਦੋਂ ਜਿਉਣੇ ਮੋੜ ਨੂੰ ਸਾਹਮਣੇ ਲਿਆਂਦਾ ਗਿਆ ਤਾਂ ਪਹਿਲਾਂ ਤਾਂ ਬੀਬੀ ਬਿਸ਼ਨ ਕੌਰ ਨਾ ਨਾ ਕਰਦੀ ਰਹੀ, ਪਰ ਜਦੋਂ ਭੈਣ ਦੀਆਂ ਅੱਖਾਂ ਸਾਹਮਣੇ ਉਹਦੇ ਭਰਾ ਦੇ ਨੰਗੇ ਪਿੰਡੇ ਤੇ ਕੋੜੇ ਵਰਸਾਏ ਗਏ ਤਾਂ ਭੈਣ ਦਾ ਕਾਲਜਾ ਪਸੀਜ ਗਿਆ ਤੇ ਜਿਉਣੇ ਮੋੜ ਦੀ ਪਛਾਣ ਹੋ ਗਈ। ਇਸ ਤੋਂ ਬਾਅਦ ਹਿਸਾਰ ਲਿਜਾ ਕੇ ਇਸ ਸੂਰਮੇ ਤੇ ਮੁਕੱਦਮਾ ਚਲਾਇਆ ਗਿਆ ਤੇ ਫਿਰ ਉੱਥੇ ਹਿਸਾਰ ਜੇਲ੍ਹ ਵਿੱਚ ਹੀ ਕਿੱਕਰ ਦੇ ਦਰਖਤ ਨਾਲ ਰੱਸਾ ਪਾ ਕੇ ਇਸ ਜਾਗਦੀ ਜ਼ਮੀਰ ਵਾਲੇ ਮਹਾਨਾਇਕ ਦੇ ਸਰੀਰ ਨੂੰ ਹਮੇਸ਼ਾ ਲਈ ਸਵਾ ਦਿੱਤਾ ਗਿਆ। ਜਿਉਣੇ ਮੋੜ ਨੂੰ ਫਾਂਸੀ ਲੱਗਣ ਦੇ ਤਕਰੀਬਨ ਸੱਤ ਸਾਲਾਂ ਬਾਅਦ ਕਿਸ਼ਨਾ ਤੇ ਕਿਸ਼ਨੇ ਤੋਂ ਛੇ ਸੱਤ ਸਾਲਾਂ ਬਾਅਦ ਚਤਰਾ ਵੀ ਕਾਲੇ ਪਾਣੀ ਦੀ ਸਜ਼ਾ ਕੱਟ ਕੇ ਵਾਪਸ ਪਿੰਡ ਮੁੜ ਆਇਆ। ਕਿਸ਼ਨੇ ਦੀ ਮੌਤ ਕਿਵੇਂ ਹੋਈ, ਇਹ ਗੱਲ ਆਪਾਂ ਕਰ ਚੁੱਕੇ ਹਾਂ। ਤੇ ਚਤਰਾ ਕੁਝ ਸਾਲ ਪਿੰਡ 'ਚ ਰਹਿਣ ਤੋਂ ਬਾਅਦ ਆਪਣੇ ਹਿੱਸੇ ਆਉਂਦੇ ਪੰਜ ਕਿੱਲੇ ਜ਼ਮੀਨ ਗੁਰੂ ਘਰ ਦੇ ਨਾਮ ਲਵਾ ਕੇ ਆਪ ਤੀਰਥ ਯਾਤਰਾ ਤੇ ਨਿਕਲ ਗਿਆ ਤੇ ਫਿਰ ਵਾਪਸ ਕਦੀ ਨਹੀਂ ਮੁੜਿਆ। ਪਿੰਡ ਦੇ ਗੁਰੂ ਘਰ ਵਿੱਚ ਸਰਦਾਰ ਚਤਰ ਸਿੰਘ ਦੇ ਨਾਮ ਦਾ ਖੁਣਿਆ ਪੱਥਰ ਅੱਜ ਵੀ ਉਹਨਾਂ ਦੀ ਭੇਟਾ ਕੀਤੀ ਗਈ ਜ਼ਮੀਨ ਦੀ ਗਵਾਹੀ ਭਰਦਾ ਹੈ। ਸੋ ਇਹ ਸੀ ਪੰਜਾਬ ਦੇ ਮਹਾਨਾਇਕ ਜਿਉਣੇ ਮੋੜ ਦਾ ਸੱਚਾ ਤੇ ਸਹੀ ਇਤਿਹਾਸ। ਆਜ਼ਾਦੀ ਲਈ ਜੂਝਣ ਵਾਲਿਆਂ ਸੂਰਮਿਆਂ ਨਾਲ ਕਿਸ ਤਰ੍ਹਾਂ ਕਾਲੇ ਪਾਣੀ ਦੀ ਜੇਲ੍ਹ ਵਿੱਚ ਅੱਤ ਦੀਆਂ ਤਸ਼ੱਦਦਾਂ ਢਾਈਆਂ ਜਾਂਦੀਆਂ ਸਨ, ਇਹ ਸਭ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਤੇ ਜੇ ਜਿਉਣੇ ਮੋੜ ਵਾਂਗ ਪੰਜਾਬ ਦੇ ਮਹਾਨਾਇਕ ਸੁੱਚੇ ਸੂਰਮੇ ਦੀ ਬਹਾਦਰੀ ਦੇ ਕਿੱਸੇ ਵੇਖਣਾ ਚਾਹੁੰਦੇ ਹੋ ਤਾਂ ਵੀਡੀਓ ਆ ਰਿਹਾ। ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।